ਹਾਂਜੀ, ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਲਓ ਜੀ, ਆਈਡੀ ਕਰਕੇ ਔਨ ਆ ਗਏ ਆਪਾਂ ਜ਼ੋਨ। ਜ਼ੋਨ ਦੇ ਵਿੱਚ ਤਾਂ ਆਪਾਂ ਪਹਿਲਾਂ ਹੀ ਹੁੰਦੇ ਹੈਗੇ। ਲਓ ਜੀ, ਆਪਾਂ ਨੂੰ ਆਇਆਂ ਨੂੰ ਪੂਰੇ 2 ਸਾਲ ਹੋ ਚੁੱਕੇ ਆ। ਜਦੋਂ ਨਵੇਂ ਨਵੇਂ ਬੰਦੇ ਪੰਜਾਬ ਤੋਂ ਆਉਂਦੇ ਨੇ, ਕਿਸੇ ਵੀ ਕੰਟਰੀ ਜਾਂਦੇ ਆ, ਕਿਸੇ ਅਰਬ ਕੰਟਰੀ ਆ, ਚਾਹੇ ਕੋਈ ਫੋਰਨ ਕੰਟਰੀ ਹੈਗੀ, ਨਵੇਂ ਨਵਿਆਂ ਨੂੰ ਦਿਲ ਲਾਉਣਾ ਔਖਾ ਹੋ ਜਾਂਦਾ ਗਾ। ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਜਦੋਂ ਬੰਦੇ ਨੂੰ ਪੈਸੇ ਬਣਨ ਲੱਗ ਜਾਂਦੇ ਨੇ, ਫਿਰ ਬੰਦਾ ਦਿਲ ਵੀ ਆਪੇ ਲੱਗਦਾ। ਲਓ ਜੀ, ਹੁਣ ਵਧਦੇ ਆਪਾਂ ਕੰਮ ਵੱਲ। ਪਹਿਲਾ ਆਰਡਰ ਆ ਚੁੱਕਿਆ ਆਪਾਂ ਨੂੰ ਸੈਵਲ ਦਾ। ਲਓ ਜੀ, ਅੰਦਰ ਜਾ ਕੇ ਆਰਡਰ ਆਪਾਂ ਕੀਤਾ ਪਿਕਅਪ। ਇਹ ਸੀਗਾ ਹਦੀਆ ਦਾ। ਫਿਰ ਗਏ ਆਪਾਂ ਹਦੀਆ ਬਲਾਕ 4 ਦੇ ਵਿੱਚ। ਲਓ ਜੀ, ਇਹਦੇ ਵਿੱਚ ਪੂਰਾ ਨਾ ਐਡਰੈਸ ਦਿੱਤਾ ਹੁੰਦਾ ਗਾ, ਹਾਊਸ ਨੰਬਰ, ਸਟਰੀਟ ਨੰਬਰ ਕਿੰਨਾ ਗਾ ਤੇ ਕਿੰਨਾ ਬਲਾਕ ਨੰਬਰ ਆ, ਤੇ ਐਡਰੈਸ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਲੋਕੇਸ਼ਨ ਤੇ ਜਾ ਕੇ ਬੰਦਾ ਕਸਟਮਰ ਨੂੰ ਆਰਡਰ ਡਿਲੀਵਰ ਕਰ ਦਿੰਦਾ ਗਾ। ਲਓ ਜੀ, ਫਿਰ ਆਪਾਂ ਆ ਚੁੱਕੇ ਆਂਗੇ ਹਦੀਆ ਦੇ ਵਿੱਚ, ਕਸਟਮਰ ਨੂੰ ਆਰਡਰ ਕਰਤਾ ਆਪਾਂ ਡਿਲੀਵਰ। ਫਿਰ ਗਏ। ਲਓ ਜੀ, ਫੇਰ ਆ ਗਏ ਆਪਾਂ ਪਰਦੇਸੀ ਬੰਦਿਆਂ ਕੋਲ। ਇਹ ਹੈ ਸੁਦਾਨ ਤੋਂ, ਇਹ ਆ ਮੁੰਡਾ ਇਜਿਪਟ ਤੋਂ ਤੇ ਇਹ ਆ ਮਾਲੀ ਤੋਂ। ਹਰ ਕੰਟਰੀ ਤੋਂ ਇੱਥੇ ਬੰਦੇ ਕੰਮ ਕਰਨ ਲਈ ਆਉਂਦੇ ਆ। ਇਹ ਸਾਰਿਆਂ ਨਾਲ ਦੋਸਤ ਪਿਆਰ ਦਾ ਪਿਆਰ ਪੈ ਗਿਆ, ਮਿੱਤਰ ਬਣ ਚੁੱਕਿਆ। ਲਓ ਜੀ, ਫੇਰ ਆ ਚੁੱਕਿਆ ਆਪਾਂ ਨੂੰ ਸ਼ੈਕ ਸ਼ੈਕ ਦਾ ਆਰਡਰ। ਲਓ ਜੀ, ਇਹਨਾਂ ਨੇ ਲਾਏ 10 ਕੁ ਮਿੰਟ ਆਰਡਰ ਰੈਡੀ ਕਰਨ ਨੂੰ। ਆਰਡਰ ਕਰਕੇ ਪਿਕਅਪ। ਇਹ ਸੀਗਾ ਫਾਹਦ ਅਹਿਮਦ, ਕਸਟਮਰ ਨੂੰ ਕਰਤਾ ਆਪਾਂ ਆਰਡਰ ਡਿਲੀਵਰ। ਲਓ ਜੀ, ਫੇਰ ਆ ਗਏ ਆਪਾਂ ਵਾਪਸ। ਅੱਜ ਲਾਏ ਨੇ ਆਪਾਂ 12 ਘੰਟਿਆਂ ਦੇ ਵਿੱਚ 13 ਆਰਡਰ। ਬਾਕੀ ਤਿੰਨ ਆਰਡਰ ਆ ਚੁੱਕੇ ਆਪਣੇ ਅਗਲੇ ਦਿਨ ਦੇ ਵਿੱਚ। ਬਾਕੀ।